ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ ਫੌਜ। ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ, ਕੁਝ ਕੁ ਦਿਨਾਂ ਤੋਂ ਵੱਖ-ਵੱਖ YouTube ਵਾਲੇ ਚੈਨਲਾਂ ਦੇ ਉੱਤੇ ਇੱਕ ਮੁੰਡਾ ਬਹੁਤ ਮਸ਼ਹੂਰ ਹੋਇਆ, ਜਿਹਦਾ ਖਰੇ ਨਾਂ ਦਿਲਪ੍ਰੀਤ ਕਹਿੰਦੇ ਆ ਤੇ ਟਿਕਟੋਕੀ ਮੁੱਖ ਮੰਤਰੀ ਜਿਹਨੂੰ ਕਹਿੰਦੇ। ਹਾਂ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਵੇਂ ਕਿ ਉਹ ਗੱਲਾਂ ਕਰਦਾ ਸੀ, ਸੱਚੀਆਂ ਸੁਣਾਉਂਦਾ ਸੀ, ਐਂਟਰਟੇਨਮੈਂਟ, ਧਾਰਮਿਕ ਵੱਖ-ਵੱਖ ਵਿਸ਼ਿਆਂ ਉੱਤੇ ਗੱਲਾਂ ਕਰਦਾ ਸੀ ਉਹ, ਬਹੁਤ ਵਧੀਆ। ਚਲੋ, ਆਪਾਂ ਮਾੜਾ ਨਹੀਂ ਕਹਿੰਦੇ ਉਹਨੂੰ। ਕਿਸੇ ਨਾ ਕਿਸੇ ਵਿਸ਼ੇ ਉੱਤੇ ਬੋਲਦੇ ਸਮੇਂ ਕੋਈ ਨਾ ਕੋਈ ਗਲਤਫਹਿਮੀ ਵੀ ਹੋ ਸਕਦੀ ਆ, ਕਿਉਂਕਿ ਇਨਸਾਨ ਇੱਕ ਭੁੱਲਣਹਾਰ ਤੇ ਭੁਲੱਕੜ ਇਨਸਾਨ ਆ। ਕਿਉਂਕਿ ਉਹਨੇ ਇਹੋ ਜਿਹੀ ਕੋਈ ਚੀਜ਼, ਚਲੋ ਉਹਦੇ ਕੋਲ ਬੋਲੀ ਗਈ ਆ ਤੇ ਪਿੰਡ ਵਾਲਿਆਂ ਨੇ ਰਲ ਮਿਲ ਕੇ ਤੇ ਉਹਦੇ ਕਕਾਰ ਜਿਹੜੇ ਆ ਉਤਾਰ ਦਿੱਤੇ ਆ। ਤੇ ਕਕਾਰ ਉਤਾਰਨ ਦਾ ਆਪਾਂ ਨੂੰ ਕਿਸੇ ਦਾ ਹੱਕ ਤਾਂ ਨਹੀਂ ਬਣਦਾ। ਚਲੋ, ਜੇ ਕੋਈ ਕਕਾਰ ਤਾਂ ਤੇ ਉਤਾਰੇ ਜਾਂਦੇ ਆ ਜਦੋਂ ਕੋਈ ਕਕਾਰ ਪਾ ਕੇ, ਗੁਰੂ ਦਾ ਬਾਣਾ ਪਾ ਕੇ ਮਾੜਾ ਕਰਮ ਕਰੇ, ਕੋਈ ਨਸ਼ਾ ਕਰੇ ਜਾਂ ਕੋਈ ਚੋਰੀ ਜਾਰੀ, ਕੋਈ ਏਦਾਂ ਦੇ ਕੰਮ ਕਰੇ ਤੇ ਜਾਂ ਬਾਣੇ ਨੂੰ ਬਦਨਾਮ ਕਰੇ, ਕੋਈ ਸ਼ਰਾਬ ਪੀਵੇ, ਕੋਈ ਨਸ਼ਾ ਕਰੇ, ਤੇ ਤਾਂ ਕਰਕੇ ਆਪਾਂ ਕਕਾਰ ਉਤਾਰ ਸਕਦੇ ਆ। ਤੇ ਪਰ ਜਦੋਂ ਕੋਈ ਏਦਾਂ ਦੀ ਆਪਣੀ ਐਂਟਰਟੇਨਮੈਂਟ, ਕੋਈ ਆਪਣੇ ਅੰਦਰ ਬੈਠਾ ਕਲਾਕਾਰ ਹੁੰਦਾ ਆ, ਉਹ ਦਿਖਾ ਰਿਹਾ ਆ, ਤੇ ਆਪਾਂ ਉਹਦੇ ਕਕਾਰ ਨਹੀਂ ਉਤਾਰ ਸਕਦੇ। ਤੇ ਬਾਕੀ ਚਲੋ ਗਲਤੀਆਂ ਹੋ ਜਾਂਦੀਆਂ ਆ, ਤੇ ਉਹ ਪਿੰਡ ਵਾਲਿਆਂ ਨੂੰ ਚਾਹੀਦਾ ਸੀ ਕਿ ਆਪਾਂ ਰਲ ਮਿਲ ਕੇ ਤੇ ਉਹ ਬੱਚੇ ਨੂੰ ਸਮਝਾਇਆ ਵੀ ਜਾ ਸਕਦਾ ਸੀ ਵੀ ਪਰ ਬੇਟਾ ਤੂੰ ਏਦਾਂ ਨਾ ਕੰਮ ਕਰ, ਏਦਾਂ ਨਾ ਬੋਲਿਆ ਕਰ, ਤੇ ਥੋੜ੍ਹਾ ਹਿਸਾਬ ਨਾਲ ਬੋਲ, ਤੇ ਕਕਾਰ ਵੀ ਉਹਦੇ ਨਾਲ ਲੁਹਾਉਂਦੇ। ਤੇ ਕਿਉਂਕਿ ਬੱਚਾ ਜਿਹੜਾ ਹੁੰਦਾ ਆ, ਉਹ ਬੱਚਾ ਹੀ ਹੁੰਦਾ, ਉਹਦਾ ਬੱਚਿਆਂ ਵਾਲਾ ਦਿਮਾਗ ਹੁੰਦਾ ਆ। ਤੇ ਆਪਾਂ ਨੂੰ ਉਹਦੇ ਕਕਾਰਾਂ ਦੇ ਉੱਤੇ ਸੋਚਣਾ ਚਾਹੀਦਾ ਹੈ ਵੀ ਕਕਾਰ ਨਹੀਂ ਲੁਹਾਉਣੇ ਚਾਹੀਦੇ, ਕਿਉਂਕਿ ਉਹਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਆ ਤੇ ਅਸੀਂ ਵੀ ਅੰਮ੍ਰਿਤ ਛਕਿਆ ਆ, ਤੇ ਸਾਨੂੰ ਅੰਮ੍ਰਿਤੀਏ ਬੰਦੇ ਦੀ ਜ਼ਿਆਦੀ ਸਪੋਰਟ ਕਰਨੀ ਬਣਦੀ ਆ। ਤੇ ਇਸ ਕਰਕੇ ਉਹਨਾਂ ਪਿੰਡ ਵਾਲਿਆਂ ਨੇ ਮਾੜਾ ਕੀਤਾ ਜੋ ਕੀਤਾ ਆ, ਤੇ ਉਸ ਬੱਚੇ ਦਾ ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਆ, ਕਿਉਂਕਿ ਜਦੋਂ ਵੀ ਕੋਈ ਕਾਮਯਾਬੀ ਦੇ ਉੱਤੇ ਪਹੁੰਚਦਾ ਹੈ ਤੇ ਕਈ ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ, ਉਹ ਨਹੀਂ ਪਹੁੰਚਣ ਦਿੰਦੇ। ਇਸ ਦੇ ਨਾਲ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸੀ ਤੇ ਬੱਚੇ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਕਕਾਰ ਉਹਨੂੰ ਪਵਾਏ ਜਾਣ ਫੇਰ, ਤੇ ਉਹ ਵੀ ਚੰਗੀ ਆਪਣੀ ਸੋਚ ਤੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।